ਬਾਦਲਾਂ ਦਾ ਰਾਜ ਭਾਗ ਰਿਹਾ ਹੈ, ਤਾਂ ਉਸ ਰਾਜ ਭਾਗ ਵਿੱਚ ਆਪਾਂ ਨੂੰ ਇਹ ਦੱਸ ਦੇਣ, ਜਿਹੜਾ ਇਹਨਾਂ ਦੇ ਮਗਰ ਅੱਜ ਖੜਾ ਹੈ ਨਾ, ਅਕਾਲੀ ਦਲ ਦੇ ਮਗਰ, ਅਕਾਲੀ ਦਲ ਬਾਦਲ ਦੇ ਮਗਰ ਜਿਹੜਾ ਅੱਜ ਖੜਾ ਹੈ, ਉਹ ਇੰਨੀ ਗੱਲ ਦੱਸ ਦੇਵੇ ਵੀ ਜਦੋਂ ਬੀਬਾ ਜੀ ਮੰਤਰੀ ਸੀ ਜਾਂ ਸੁਖਬੀਰ ਸਿੰਘ ਬਾਦਲ 96 ਚ ਮੰਤਰੀ ਬਣਿਆ ਕੇਂਦਰ 'ਚ, ਜਾਂ ਪੰਜਾਬ ਦੇ ਵਿੱਚ ਇਹਨਾਂ ਦੀ ਸਰਕਾਰ ਆਈ ਹੈ, ਦੱਸਣ ਇਹ ਕਿਸੇ ਪੰਥ ਦੇ ਮਸਲੇ ਦਾ ਹੱਲ ਕੀਤਾ ਹੋਵੇ। ਜਦੋਂ 1997 ਚ ਸੱਤਾ 'ਚ ਆਏ ਆ ਤਾਂ ਬਾਦਲ ਨੇ ਉਦੋਂ ਇਹ ਗੱਲ ਕਹੀ ਸੀ, ਬਾਦਲ ਜਾਂਦਾ ਸੀ ਸ਼ਹੀਦ ਸਿੰਘਾਂ ਦੇ ਭੋਗਾਂ ਤੇ, ਉਹਨਾਂ ਦੇ ਪਰਿਵਾਰਾਂ ਨੂੰ ਕਹਿ ਕੇ ਆਉਂਦਾ ਸੀ ਕਿ ਆਪਾਂ 1997 ਦੀਆਂ ਵੋਟਾਂ ਤੋਂ ਬਾਅਦ ਜਦੋਂ ਆਪਣੀ ਸਰਕਾਰ ਆ ਗਈ, ਆਪਾਂ ਇਨਸਾਫ ਕਰਾਂਗੇ। ਇੱਥੋਂ ਤੱਕ ਕਿ ਜਥੇਦਾਰ ਗੁਰਦੇਵ ਸਿੰਘ ਕੌਂਕੇ, ਉਹਨਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ। ਉਹੀ ਬੰਦੇ ਜਿਨ੍ਹਾਂ ਨੇ ਸ਼ਹੀਦ ਕੀਤਾ ਸੀ, ਉਹੀ ਬੰਦੇ ਪ੍ਰਕਾਸ਼ ਸਿੰਘ ਬਾਦਲ ਦੇ ਬੈੱਡਰੂਮ 'ਚ ਬੈਠੇ ਹੁੰਦੇ ਸੀ। ਇਹ ਮੈਂ ਨਹੀਂ ਕਹਿੰਦਾ, ਇਹ ਗੁਰਤੇਜ ਸਿੰਘ, ਸਰਦਾਰ ਗੁਰਤੇਜ ਸਿੰਘ ਬੜੇ ਸੂਝਵਾਨ ਰਿਟਾਇਰਡ ਆਈਏਐਸ ਆਫੀਸਰ ਨੇ ਸਾਡੇ, ਬੜੇ ਸਿੱਖ ਚਿੰਤਕ ਨੇ, ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ, ਸੱਚੇ ਸੁੱਚੇ ਇਨਸਾਨ ਨੇ। ਤਾਂ ਉਹਨਾਂ ਦੀ interview ਦੇ ਵਿੱਚ ਮੈਂ ਇਹ ਗੱਲ ਸੁਣੀ, ਉਹਨਾਂ ਨੇ ਕਿਹਾ, ਕਹਿੰਦਾ ਅਸੀਂ ਰਿਪੋਰਟ ਲੈ ਕੇ ਬਾਦਲ ਕੋਲ ਗਏ ਕਿ ਆਹ ਉਹਦੀ ਰਿਪੋਰਟ ਆ, ਆਹ ਆਹ ਅਫਸਰ ਦੋਸ਼ੀ ਨੇ। ਜਿਹੜੇ ਅਫਸਰ ਦੋਸ਼ੀ ਸੀ, ਜਿਨ੍ਹਾਂ ਬਾਰੇ ਅਸੀਂ ਦੱਸਣ ਗਏ ਸੀ, ਉਹ ਅਫਸਰ ਬਾਦਲ ਦੇ ਡਰਾਇੰਗ ਰੂਮ 'ਚ ਨਹੀਂ, ਬੈੱਡਰੂਮ 'ਚ ਬੈਠੇ ਸੀ। ਤੁਸੀਂ ਦੱਸੋ, ਪੰਥਕ ਹੋਣ ਦੀ ਪਰਿਭਾਸ਼ਾ ਹੈ ਕੌਮ ਦਾ ਜਥੇਦਾਰ ਸ਼ਹੀਦ ਕੀਤਾ ਹੋਵੇ, ਕੌਮ ਦੇ ਜਥੇਦਾਰ ਨੂੰ ਕੋਹ ਕੋਹ ਕੇ ਉਹਦੇ ਪਰਿਵਾਰ ਨੂੰ ਤੰਗ ਕੀਤਾ ਹੋਵੇ, ਹੋਰ ਅਨੇਕਾਂ ਸ਼ਹਾਦਤਾਂ ਹੋਈਆਂ। ਤੁਸੀਂ ਯਾਰ ਜਿਨ੍ਹਾਂ ਨੇ ਇਹ ਕਾਰੇ ਕੀਤੇ ਆ, ਕਾਰਨਾਮੇ ਕੀਤੇ ਆ, ਤੁਸੀਂ ਤਾਂ ਉਹਨਾਂ ਨੂੰ ਮਾਣ ਦਿੱਤਾ ਹੈ, ਡੀਜੀਪੀ ਲਾਇਆ ਹੈ। ਤੁਸੀਂ ਉਹਨਾਂ ਨੂੰ ਜਿਨ੍ਹਾਂ ਨੇ ਆਲਮ ਸੈਨਾ ਬਣਾ ਕੇ ਮਾਝੇ ਦੀ ਜਵਾਨੀ ਦਾ ਘਾਣ ਕੀਤਾ, ਤੁਸੀਂ ਉਹਨਾਂ ਨੂੰ ਟਿਕਟਾਂ ਨਾਲ ਨਵਾਜਿਆ ਐਮਐਲਏ ਦੇ ਨਾਲ। ਤੁਸੀਂ ਪੰਥਕ ਹੋ? ਪੰਥਕ ਹੁੰਦਾ ਤਾਂ ਤੂੰ ਗੁਰੂ ਨਾਲ ਖੜਦਾ, ਬਾਦਲਾਂ ਦਾ ਟੱਬਰ ਕਿਸੇ ਬਲਾਤਕਾਰੀ ਸਾਧ ਨਾਲ ਨਾ ਖੜਦਾ, ਗੁਰੂ ਦੀ ਬੇਅਦਬੀ ਕਰਨ ਵਾਲੇ ਨਾਲ ਨਾ ਖੜਦਾ। ਪੰਥਕ ਹੁੰਦੇ ਆ ਉਹ ਲੋਕ ਜਿਨ੍ਹਾਂ ਦੇ ਰਾਜ ਦੇ ਵਿੱਚ ਗੁਰੂ ਸਾਹਿਬ ਦੇ ਅੰਗ ਗਲੀਆਂ ਨਾਲੀਆਂ ਰੂੜੀਆਂ ਤੇ ਖਿਲਰੇ ਮਿਲਣ ਤੇ ਜਿਨ੍ਹਾਂ ਨੇ ਖਿਲਾਰੇ ਹੋਣ ਉਹਨਾਂ ਨੂੰ ਸ਼ੈਲਟਰ ਦੇਣ, ਉਹਨਾਂ ਨੂੰ ਸੁਰੱਖਿਆ ਦੇਣ। ਇਹ ਪੰਥਕ ਹੁੰਦੇ ਆ ਕਿ ਉਹਨਾਂ ਦੀਆਂ ਫਿਲਮਾਂ ਦੀ ਰਾਖੀ ਕਰਨ, ਪੋਸਟਰਾਂ ਦੀ ਰਾਖੀ ਕਰਨ? ਇਹ ਪੰਥਕ ਹੋਣ ਦਾ ਸਬੂਤ ਆ।